ਮਹਾਂਪੁਰਖ ਜਿਹੜੇ ਅੱਜ ਇੱਥੇ ਕਾਰਜ ਚੱਲ ਰਹੇ, ਕੀ ਕਹਿਣਾ ਚਾਹੁੰਦੇ?
ਇਹ ਜੀ ਇੱਥੇ ਲੰਗਰ ਦੀ ਸਾਨੂੰ ਜ਼ਰੂਰਤ ਸੀ, ਲੰਗਰ ਛੋਟਾ ਸੀ ਤੇ ਇੱਕ ਚਾਦਰਾਂ ਚੂਦਰਾਂ ਪਾਈਆਂ ਸੀ ਤੇ ਉਹ ਚੋਂਦਾ ਜਾਂਦਾ ਸੀ, ਤੇ ਉਹਦੇ ਵਾਸਤੇ ਅਸੀਂ ਲੰਗਰ ਇੱਕ ਦੇ ਵੱਡਾ ਕੀਤਾ ਜੀ ਤੇ ਇੱਕ ਇਹਦੇ ਤੋਂ ਲੈਂਟਰ ਪਾਉਣਾ ਜੀ, ਤੇ ਉਹਦੇ ਵਾਸਤੇ ਅੱਜ ਕੰਮ ਸ਼ੁਰੂ ਕੀਤਾ ਵਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਨੀਆਂ ਦੇ ਵਿੱਚ ਰੋੜੀ ਪਾਉਣੀ ਸ਼ੁਰੂ ਕੀਤੀ ਹੈ ਤੇ ਅਸੀਂ ਜਲਦੀ ਤੋਂ ਜਲਦੀ ਦੋ ਤਿੰਨ ਮਹੀਨਿਆਂ ਦੇ ਵਿੱਚ ਇਹਨੂੰ ਮੁਕੰਮਲ ਕਰਾਂਗੇ ਤੇ ਜਲਦੀ ਤੋਂ ਜਲਦੀ ਸੰਗਤਾਂ ਵਾਸਤੇ ਤਿਆਰ ਹੋ ਜਾਊਗਾ ਲੈਂਟਰ ਪਾ ਕੇ ਤੇ ਸਾਰਾ ਵਧੀਆ ਸੰਗਤ ਦੀ ਸਹੂਲਤ ਵਾਸਤੇ ਲੰਗਰ ਤਿਆਰ ਕਰਨ ਲਈ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹੋਰ ਕਿਹੜੇ ਕਿਹੜੇ ਕਾਰਜ ਚੱਲਦੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਰਹੇ ਜੀ?
ਗੁਰਦੁਆਰਾ ਸਾਹਿਬ ਦੇ ਵਿੱਚ ਜੀ, ਗੁਰਦੁਆਰਾ ਸਾਹਿਬ ਦੇ ਉੱਤੇ ਟਾਇਲ ਲੱਗਣ ਡਈ ਹੈ, ਦਰਵਾਜ਼ੇ ਸਾਗਵਾਨ ਤੇ ਲੱਗਣ ਡਏ ਆ ਜੀ।
ਹਾਂਜੀ। ਹਾਂਜੀ।
ਤੇ ਸਮੇਂ ਸਮੇਂ ਦੇ ਨਾਲ ਹੋਰ ਜਿਹੜੇ ਪਿੱਛੇ ਪਹਿਲਾਂ ਪਿਛਲੇ ਸਾਲ ਅਸੀਂ ਦੀਵਾਨ ਹਾਲ ਬਣਾਇਆ ਵਾ ਤੇ ਹੋਰ ਵੀ ਜਿਹੜੀ ਚੀਜ਼ ਦੀ ਲੋੜ ਹੋਵੇ ਉਹ ਨਾਲ ਦੀ ਨਾਲ ਚੱਲੀ ਜਾਂਦੇ।
ਦੀਵਾਨ ਹਾਲ ਜੀ। ਹਾਂਜੀ।
ਹਾਂਜੀ,
ਸੰਗਤ ਦੇ ਰਹੀ ਪੂਰਾ ਸਾਥ ਜੀ?
ਪੂਰਾ ਜੀ ਪੂਰਾ ਸੰਗਤ ਬਹੁਤ ਸਹਿਯੋਗ ਦੇ ਰਹੀ ਹੈ ਜੀ।
ਠੀਕ ਹੈ ਜੀ। ਇਲਾਕਾ ਪਿੰਡ ਸਾਰਾ ਨਗਰ।
ਪੂਰਾ ਜੀ ਪੂਰਾ ਨਗਰ ਵੀ, ਇਲਾਕਾ ਵੀ ਪੂਰਾ ਸਹਿਯੋਗ ਦੇ ਰਿਹਾ ਜੀ।
ਹਾਂਜੀ। ਠੀਕ ਹੈ ਜੀ।
ਹਾਂ, ਮੈਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੈ ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹੋਏ ਹਾਂ ਨਗਰ ਆਰਿਫ਼ ਕੇ ਧੰਨ ਧੰਨ ਬਾਬਾ ਰਾਮ ਲਾਲ ਜੀ ਦੇ ਇੱਥੇ ਜਿਹੜਾ ਦਰਬਾਰ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਵੱਡੇ ਕਾਰਜ ਚੱਲ ਰਹੇ ਆ ਔਰ ਇੱਥੇ ਸੰਗਤ ਦੇ ਸਹਿਯੋਗ ਨਾਲ, ਇਲਾਕੇ ਦੇ ਸਹਿਯੋਗ ਨਾਲ ਜਿਹੜੇ ਵੱਡੇ ਕਾਰਜ ਚੱਲ ਰਹੇ ਆ। ਸੋ ਜਿੱਥੇ ਦੀਵਾਨ ਹਾਲ ਬਣਿਆ, ਚੌਵੀ ਘੰਟੇ ਲੰਗਰ ਇੱਥੇ ਚੱਲਦਾ, ਨਾਲ ਜਿਹੜਾ ਦਰਬਾਰ ਬਹੁਤ ਸੋਹਣਾ ਜਿਹੜਾ ਬਣਿਆ ਇਲਾਕੇ ਵਾਸਤੇ, ਜਿਹੜਾ ਦੁੱਖ ਸੁੱਖ ਵਾਸਤੇ ਹਰੇਕ ਆ ਜਿਹੜਾ ਇਹ ਧੰਨ ਧੰਨ ਬਾਬਾ ਰਾਮ ਲਾਲ ਜੀ ਦੇ ਗੁਰਦੁਆਰਾ ਸਾਹਿਬ ਬਣੇ ਆ, ਵੱਡੇ ਸਥਾਨ ਬਣੇ ਆ, ਵੱਡੀਆਂ ਸੇਵਾਵਾਂ ਚੱਲ ਵੀ ਰਹੀਆਂ। ਆਪਾਂ ਗੱਲਬਾਤ ਕਰਾਂਗੇ। ਇੱਥੇ ਮੇਰੇ ਨਾਲ ਵੀਰ ਹੈਗੇ ਆ ਗ੍ਰੰਥ ਸਿੰਘ ਜੀ, ਬਾਕੀ ਧਰਮਿੰਦਰ ਸਿੰਘ, ਕਾਰ ਸਿੰਘ, ਕੁਲਦੀਪ ਸਿੰਘ ਤੇ ਦਿਲਬਾਗ ਸਿੰਘ ਵੀਰ ਜੀ ਜਿਹੜੇ ਇੱਥੇ ਕਾਰਜ ਕਰ ਰਹੇ ਆ। ਸੰਤ ਮਹਾਂਪੁਰਖ ਬਾਬਾ ਦਿਲਬਾਗ ਸਿੰਘ ਜੀ ਜਿਹੜੇ ਮੁੱਖ ਸੇਵਾਦਾਰ ਨੇ, ਉਹ ਵੀ ਕਾਰਜ ਕਰ ਰਹੇ ਆ। ਅੱਜ ਸੰਪਰਦਾ ਸਰਹਾਲੀ ਸੱਚਖੰਡ ਵਾਸੀ ਬਾਬਾ ਤਾਰਾ ਸਿੰਘ ਜੀ, ਉਹਨਾਂ ਵੱਲੋਂ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਉਹ ਵੀ ਪਹੁੰਚੇ ਆ ਇੱਥੇ, ਕਾਰਜ ਜਿਹੜੇ ਚੱਲ ਰਹੇ ਆ, ਆਸ਼ੀਰਵਾਦ ਦੇਣ ਵਾਸਤੇ ਜਿਹੜੇ ਇੱਥੇ ਕਾਰਜ ਚੱਲ ਰਹੇ ਆ। ਸੋ ਮੇਰੇ ਨਾਲ ਗ੍ਰੰਥ ਸਿੰਘ ਹੈਗੇ ਆ, ਪਹਿਲਾਂ ਫਤਿਹ ਬੁਲਾ ਲੈਂਦੇ ਬਾਬਾ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਬਾ ਜੀ ਨਾਂ ਦੱਸ ਦਿਓ ਤੇ ਕਾਰਜ ਜੋ ਵੀ ਚੱਲ ਰਿਹਾ।
ਦਾਸ ਦਾ ਨਾਮ ਜਗਵੰਤ ਸਿੰਘ, ਗ੍ਰੰਥੀ ਸਿੰਘ, ਗੁਰਦੁਆਰਾ ਬਾਬਾ ਰਾਮ ਲਾਲ ਜੀ ਆਰਿਫ਼ ਕੇ। ਗੁਰਮੁਖ ਪਿਆਰਿਓ, ਇਹ ਪਾਵਨ ਸਥਾਨ ਮਹਾਂਪੁਰਸ਼ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਰਾਮ ਲਾਲ ਜੀ ਦਾ ਪਾਵਨ ਸਥਾਨ ਹੈ, ਜੋ ਕਿ ਮੱਲਾਂਵਾਲਾ ਤੋਂ ਫਿਰੋਜ਼ਪੁਰ ਰੋਡ ਨਗਰ ਆਰਿਫ਼ ਕੇ ਦੇ ਨਗਰ ਵਿਖੇ ਸਥਿਤ ਹੈ। ਬੇਨਤੀ ਹੈ ਸੰਗਤ ਨੂੰ ਗੁਰਮੁਖ ਪਿਆਰਿਓ ਕਿ ਇਸ ਪਾਵਨ ਸਥਾਨ ਤੇ ਸੰਤ ਬਾਬਾ ਤਾਰਾ ਸਿੰਘ ਜੀ ਸੰਪਰਦਾ ਸਰਹਾਲੀ ਸਾਹਿਬ ਵੱਲੋਂ ਵਰੋਸਾਏ ਹੋਏ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲਿਆਂ ਦੀ ਰਹਿਨਮਾਈ ਹੇਠ ਅਤੇ ਦਰ ਘਰ ਦੇ ਮੁੱਖ ਸੇਵਾਦਾਰ ਬਾਬਾ ਦਿਲਬਾਗ ਸਿੰਘ, ਸਮੁੱਚੇ ਇਲਾਕੇ ਦੀਆਂ ਸੰਗਤਾਂ ਵੱਲੋਂ ਗੁਰਮੁਖ ਪਿਆਰਿਓ ਕਾਰ ਸੇਵਾ ਜਾਰੀ ਹੈ। ਅੱਜ ਪਾਵਨ ਸਥਾਨ ਤੇ ਲੰਗਰ ਹਾਲ ਦੀ ਸੇਵਾ ਚੱਲ ਰਹੀ ਹੈ ਗੁਰਮੁਖ ਪਿਆਰਿਓ। ਸੋ ਬੇਨਤੀ ਹੈ ਸੰਗਤਾਂ ਨੂੰ ਕਿ ਗੁਰਦੁਆਰਾ ਸਾਹਿਬ ਜਿਤਨੇ ਵੀ ਕਾਰ ਸੇਵਾ ਦੇ ਕਾਰਜ ਹੈ, ਸਰਬੱਤ ਸੰਗਤਾਂ ਲਈ ਬਣਦੇ ਆ। ਇਹ ਪਿੱਛੇ ਦੇਖ ਰਹੇ ਹੋ ਆਪ, ਦੀਵਾਨ ਹਾਲ ਬਣਿਆ ਪਿਛਲੇ ਸਾਲ ਗੁਰਮੁਖ ਪਿਆਰੇ। ਉਸ ਉਪਰੰਤ ਇੱਥੇ ਕਮਰੇ ਵੀ ਅਤੇ ਲੰਗਰ ਵੀ ਚੌਵੀ ਘੰਟੇ ਚੱਲਦਾ, ਸੰਗਤ ਦੇ ਰਹਿਣ ਸਹਿਣ ਦਾ ਵੀ ਪੂਰਾ ਪ੍ਰਬੰਧ ਹੈ।
ਤੇ ਇਲਾਕੇ ਤੇ ਜਦੋਂ ਵੀ ਕਿਸੇ ਤਰ੍ਹਾਂ ਦੀ ਕੋਈ ਭੀੜ ਪੈਂਦੀ ਹੈ ਜੇ ਹੜ੍ਹ ਜਾਂ ਉਦੋਂ ਵੀ ਇਹ ਸੰਪਰਦਾਇ ਸੰਗਤਾਂ ਦੇ ਨਾਲ ਖੜੀ ਹੁੰਦੀ ਹੈ। ਸੋ ਗੁਰਮੁਖ ਪਿਆਰੋ, ਇਹ ਇਲਾਕੇ ਦਾ ਗੁਰਦੁਆਰਾ ਸਾਹਿਬ ਹੈ ਅਤੇ ਮਹਾਂਪੁਰਸ਼ਾਂ ਵੱਲੋਂ ਇਸ ਅਸਥਾਨ ਤੇ ਹੁਣ ਸੰਗਤ ਦੀ ਡਿਮਾਂਡ ਅਨੁਸਾਰ, ਸੰਗਤ ਦੀ ਮੰਗ ਤੇ ਲੰਗਰ ਹਾਲ ਦੀ ਉਸਾਰੀ ਸ਼ੁਰੂ ਕੀਤੀ ਜਾ ਰਹੀ ਹੈ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਗੁਰਮੁਖ ਪਿਆਰਿਓ ਕਿ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚ ਹੋ ਜਾਏ। ਤਨ ਮਨ ਅਤੇ ਧਨ ਦੇ ਨਾਲ ਆਪਣਾ ਸਹਿਯੋਗ ਇਹਨਾਂ ਸੇਵਾਵਾਂ ਦੇ ਵਿੱਚ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ ਬੇਨਤੀ ਹੈ, ਜਿਹੜੇ ਕਾਰਜ ਚੱਲ ਰਹੇ ਆ ਆਪਣੇ ਇਲਾਕੇ ਦਾ ਗੁਰਦੁਆਰਾ ਸਾਹਿਬ, ਗ੍ਰੰਥੀ ਸਿੰਘ ਨੇ ਦੱਸਿਆ ਜਿਸ ਤਰ੍ਹਾਂ ਕਿ ਵੱਡੇ ਕਾਰਜ ਦੁੱਖ ਸੁੱਖ ਦੇ ਵਿੱਚ ਵੀ, ਹੜ੍ਹਾਂ ਦੇ ਵਿੱਚ ਵੀ, ਔਰ ਜਿਸ ਤਰ੍ਹਾਂ ਇੱਥੇ ਦੀਵਾਨ ਹਾਲ ਬਣੇ ਆ ਜਾਂ ਲੰਗਰ ਹਾਲ ਬਣੇ ਆ ਜਾਂ ਜਿਹੜੇ ਹੁਣ ਨਵੇਂ ਲੰਗਰ ਹਾਲ ਬਣ ਰਹੇ ਆ, ਕਿਉਂਕਿ ਜਦੋਂ ਵੀ ਇੱਥੇ ਮਹਾਂਪੁਰਖਾਂ ਦੇ ਬਾਬਾ ਦਿਲਬਾਗ ਸਿੰਘ ਜੀ ਕੋਲੇ ਆਉਣੇ ਆ ਤੇ ਹਰੇਕ ਦੀ ਬਾਂਹ ਫੜਦੇ ਆ, ਬੜੀ ਨਿੱਘ ਸੁਭਾਅ ਦੇ ਆ ਬਾਬਾ ਜੀ, ਤੇ ਬੜਾ ਹੀ ਜਿਹੜਾ ਹਰੇਕ ਦੇ ਜਿਹੜਾ ਦੁੱਖ ਸੁੱਖ ਦੇ ਵਿੱਚ ਤੇ ਗਰੀਬ ਦੇ ਜਿਹੜਾ ਹਰੇਕ ਵੀ ਜਿਹੜਾ ਇੱਥੇ ਲੋੜਵੰਦ ਗਰੀਬ ਆਉਂਦਾ ਉਹਦਾ ਜਿਹੜਾ ਚੌਵੀ ਘੰਟੇ ਲੰਗਰ ਦਾ ਖਾਸ ਤੌਰ ਤੇ ਵੱਡਾ ਉਪਰਾਲਾ ਹੈਗਾ, ਜਿਹੜਾ ਲੰਗਰ ਚੱਲਦੇ, ਕਾਰ ਚੱਲਦੇ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜੇ ਕਾਰ ਚੱਲ ਰਹੇ ਆ ਅਸੀਂ ਉਹ ਵੀ ਇਲਾਕੇ ਨੂੰ ਬੇਨਤੀ ਕਰਾਂਗੇ, ਨਗਰ ਆਰਪੀ ਨੂੰ ਬੇਨਤੀ ਕਰਾਂਗੇ, ਜਿਹੜੇ ਕਾਰ ਚੱਲ ਰਹੇ ਆ ਉਹਨਾਂ ਵਿੱਚ ਵੀ ਵੱਧ ਤੋਂ ਚੜ੍ਹ ਕੇ ਅਸੀਂ ਜਿਹੜਾ ਹੱਥੀਂ ਤਨ ਮਨ ਧਨ ਦੇ ਨਾਲ ਸੇਵਾ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਰਾਮ ਸਿੰਘ ਅਮ ਬਾਬਾ ਰਾਮ ਲਾਲ ਜੀ ਦੇ ਪੜਾਵਾਂ ਤੇ ਅੱਜ ਲੰਗਰ ਦਾ ਲੈ- ਤਿਆਰੀ ਕਰਨ ਡਏ ਆ, ਉਹਦਾ ਨੀਂਹ ਪੱਥਰ ਰੱਖਣ ਡਏ ਆ। ਮਹਾਂਪੁਰਸ਼ ਆਏ ਆ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਬਾਬਾ ਦਿਲਬਾਗ ਸਿੰਘ ਜੀ ਆਰਫਕਿਆਂ ਵਾਲੇ। ਕੁਝ ਸਮਾਂ ਪਹਿਲਾਂ ਦੀਵਾਨ ਹਾਲ ਦਾ ਲੈਂਟਰ ਪਾਇਆ, ਕਮਰੇ ਬਣਾਏ। ਉਸ ਤੋਂ ਬਾਅਦ ਇਹਨਾਂ ਨੇ ਇਹ ਆਰੰਭ ਕੀਤਾ ਕੰਮ ਜੀ।
ਹਾਂਜੀ।
ਤੇ ਦਰਬਾਰ ਦੀਆਂ ਜੋੜੀਆਂ ਲਵਾਈਆਂ ਸਾਗਵਾਨ ਦੀਆਂ, ਨਾਲ ਟਾਇਲ ਲੱਗਣ ਡਈ ਹੈ ਜੀ।
ਹਾਂਜੀ।
ਕੰਮ ਨਾਲੋਂ ਨਾਲ ਚੱਲਦਾ ਹੀ ਹੈ ਗੁਰੂ ਘਰ ਦੀ ਸੇਵਾ ਦਾ, ਇਲਾਕੇ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਚੱਲਣ ਡਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।